ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਇਸ YouTube channel ਤੇ। ਅੱਜ ਦੀ ਕਹਾਣੀ ਕਰਨਾਟਕਾ ਸ਼ਹਿਰ ਦੀ ਹੈ। ਰਕੇਸ਼ ਨਾਮ ਦਾ ਇੱਕ ਮੁੰਡਾ ਹੈ, ਉਸ ਦਾ ਵਿਆਹ ਹੋ ਰਿਹਾ ਹੈ। ਵਿਆਹ ਤੋਂ ਦੋ ਦਿਨ ਪਹਿਲਾਂ ਜਿਵੇਂ ਹੀ ਹਲਦੀ ਤੇ ਹੋਰ ਵਗੈਰਾ ਵਗੈਰਾ ਫੰਕਸ਼ਨ ਚੱਲ ਰਹੇ ਸੀ। ਤਿੰਨ ਦਿਨ ਵਿਆਹ ਵਿੱਚ ਸੀ। ਰਕੇਸ਼ ਦੇ ਇੱਕ ਛੋਟਾ ਭਰਾ ਸੀ, ਉਹ ਦੋ ਹੀ ਭਰਾ ਸੀ ਤੇ ਮੰਮੀ ਡੈਡੀ ਸੀ। ਰਕੇਸ਼ ਬਹੁਤ ਖੁਸ਼ ਸੀ ਕਿਉਂਕਿ ਉਸ ਦੀ ਪਸੰਦ ਦੀ ਕੁੜੀ ਨਾਲ ਵਿਆਹ ਹੋਣ ਜਾ ਰਿਹਾ ਸੀ। ਰਕੇਸ਼ ਵਧੀਆ ਜੌਬ ਕਰਦਾ ਸੀ। ਰਕੇਸ਼ ਸਵੇਰ ਦਾ ਦੋਸਤਾਂ ਦੇ ਵਿੱਚ ਘਿਰਿਆ ਹੋਇਆ ਸੀ। ਉਸ ਨੂੰ ਹੁਣ ਥੋੜ੍ਹੀ ਥਕਾਵਟ ਮਹਿਸੂਸ ਹੋ ਰਹੀ ਸੀ। ਉਸ ਨੇ ਸੋਚਿਆ ਰੂਮ ਵਿੱਚ ਜਾ ਕੇ ਥੋੜ੍ਹਾ ਜਿਹਾ ਆਰਾਮ ਕਰ ਲਵਾਂ। ਉਹ ਆਪਣੇ ਕਮਰੇ ਵਿੱਚ ਗਿਆ ਤੇ ਥੋੜ੍ਹਾ ਚਿਰ ਆਰਾਮ ਕਰਨ ਲਈ ਤਾਂ ਉਸਦੇ ਮਗਰ ਹੀ ਉਸਦੇ ਮੰਮੀ ਡੈਡੀ ਆ ਗਏ ਅਤੇ ਕਹਿਣ ਲੱਗੇ ਕਿ ਅਸੀਂ ਤੇਰੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਹੈ। ਰਕੇਸ਼ ਕਹਿਣ ਲੱਗਿਆ ਕਿ ਦੱਸੋ, ਅਜਿਹੀ ਕੀ ਗੱਲ ਹੈ? ਰਕੇਸ਼ ਦੇ ਮੰਮੀ ਡੈਡੀ ਕਹਿਣ ਲੱਗੇ ਕਿ ਪੁੱਤਰ, ਤੇਰੀ ਹੋਣ ਵਾਲੀ ਪਤਨੀ ਦਾ ਫੋਨ ਆਇਆ ਹੈ। ਉਹ ਕਹਿੰਦੀ ਹੈ ਕਿ ਆਪਣੇ ਨਾਲ ਮੈਂ ਆਪਣੀ ਭੈਣ ਨੂੰ ਵੀ ਲੈ ਕੇ ਆਵਾਂਗੀ। ਰਾਗਨੀ ਕਹਿੰਦੀ ਹੈ ਕਿ ਤੁਹਾਨੂੰ ਤਾਂ ਪਤਾ ਹੀ ਹੈ ਮੇਰੇ ਮੰਮੀ ਡੈਡੀ ਨਹੀਂ ਹਨ, ਇਸ ਲਈ ਮੈਂ ਆਪਣੀ ਭੈਣ ਨੂੰ ਆਪਣੇ ਨਾਲ ਲੈ ਕੇ ਆਵਾਂਗੀ। ਮੇਰੀ ਭੈਣ ਦਿਮਾਗ ਪੱਖੋਂ ਬੱਚਿਆਂ ਵਰਗੀ ਹੈ। ਰਕੇਸ਼ ਆਪਣੇ ਮੰਮੀ ਡੈਡੀ ਨੂੰ ਕਹਿਣ ਲੱਗਿਆ ਕਿ ਮੰਮੀ, ਮੇਰੇ ਨਾਲ ਤਾਂ ਰਾਗਣੀ ਨੇ ਅਜਿਹੀ ਕੋਈ ਗੱਲ ਨਹੀਂ ਕੀਤੀ। ਤਾਂ ਉਸਦੇ ਮੰਮੀ ਡੈਡੀ ਕਹਿਣ ਲੱਗੇ ਕਿ ਕੋਈ ਗੱਲ ਨਹੀਂ, ਜੇਕਰ ਉਹ ਆਪਣੀ ਭੈਣ ਨੂੰ ਲੈ ਕੇ ਆਉਣਾ ਚਾਹੁੰਦੀ ਹੈ ਤਾਂ ਲੈ ਆਵੇ, ਸਾਨੂੰ ਤਾਂ ਕੋਈ ਇਤਰਾਜ਼ ਨਹੀਂ। ਰਕੇਸ਼ ਕਹਿਣ ਲੱਗਿਆ ਕਿ ਮੰਮੀ, ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ? ਰਕੇਸ਼ ਸੋਚਣ ਲੱਗਿਆ ਕਿ ਰਾਗਣੀ ਨੇ ਮੰਮੀ ਡੈਡੀ ਨੂੰ ਵਿਆਹ ਤੋਂ ਦੋ ਦਿਨ ਪਹਿਲਾਂ ਫੋਨ ਕਿਉਂ ਕੀਤਾ? ਇਸ ਬਾਰੇ ਉਹ ਪਹਿਲਾਂ ਵੀ ਤਾਂ ਗੱਲ ਕਰ ਸਕਦੀ ਸੀ। ਰਕੇਸ਼ ਨੇ ਰਾਗਣੀ ਨੂੰ ਫੋਨ ਲਗਾਇਆ ਤੇ ਕਹਿਣ ਲੱਗਿਆ ਕਿ ਰਾਗਣੀ, ਇਹ ਕੀ ਗੱਲ ਹੋਈ? ਤੂੰ ਪਹਿਲਾਂ ਕਿਉਂ ਨਹੀਂ ਦੱਸਿਆ ਕਿ ਤੂੰ ਆਪਣੀ ਭੈਣ ਨੂੰ ਆਪਣੇ ਨਾਲ ਆਪਣੇ ਸਹੁਰੇ ਘਰ ਲੈ ਕੇ ਆਵੇਂਗੀ? ਰਾਗਣੀ ਕਹਿਣ ਲੱਗੀ ਕਿ ਮੇਰੀ ਭੈਣ ਦਾ ਮੇਰੇ ਬਿਨਾਂ ਰਹਿਣਾ ਮੁਸ਼ਕਲ ਹੈ। ਮੇਰੇ ਮੰਮੀ ਡੈਡੀ ਨਹੀਂ ਹਨ। ਮੇਰੀ ਭੈਣ ਜਵਾਨ ਹੈ ਪਰ ਦਿਮਾਗ ਪੱਖੋਂ ਕਮਜ਼ੋਰ ਹੈ। ਉਸਨੂੰ ਚੰਗੇ ਮਾੜੇ ਦਾ ਕੁਝ ਵੀ ਪਤਾ ਨਹੀਂ। ਮੇਰੀ ਭੈਣ ਦੀ ਜ਼ਿੰਮੇਵਾਰੀ ਮੇਰੀ ਹੈ। ਭਾਵੇਂ ਕਿ ਸਾਡੇ ਤਾਏ ਨੇ ਅੱਜ ਤੱਕ ਸਾਨੂੰ ਪਾਲਿਆ ਹੈ, ਸਾਡਾ ਖਿਆਲ ਰੱਖਿਆ ਹੈ, ਪਰ ਮੈਂ ਉਹਨਾਂ ਦੇ ਸਿਰ 'ਤੇ ਮੇਰੀ ਭੈਣ ਜਵਾਨ ਭੈਣ ਦੀ ਜ਼ਿੰਮੇਵਾਰੀ ਨਹੀਂ ਦੇਣਾ ਚਾਹੁੰਦੀ, ਕਿਉਂਕਿ ਹੁਣ ਤੱਕ ਸਾਡੇ ਨਾਲ ਤਾਏ ਤਾਈ ਨੇ ਬਹੁਤ ਕਸ਼ਟ ਝੱਲੇ ਹਨ। ਹੁਣ ਮੈਂ ਉਹਨਾਂ ਨੂੰ ਹੋਰ ਤਕਲੀਫ ਨਹੀਂ ਦੇਣਾ ਚਾਹੁੰਦੀ। ਰਾਗਣੀ ਕਹਿਣ ਲੱਗੀ, ਜੇਕਰ ਤੁਹਾਨੂੰ ਇਹ ਗੱਲ ਮਨਜ਼ੂਰ ਹੈ ਤਾਂ ਮੈਂ ਤੁਹਾਡੇ ਨਾਲ ਵਿਆਹ ਕਰ ਲਵਾਂਗੀ, ਜੇਕਰ ਨਹੀਂ ਮਨਜ਼ੂਰ ਤਾਂ ਤੁਸੀਂ ਅੱਜ ਦੱਸ ਦਿਓ। ਰਾਗਣੀ ਦੀਆਂ ਇਹ ਗੱਲਾਂ ਸੁਣ ਕੇ ਰਕੇਸ਼ ਸੋਚਾਂ ਵਿੱਚ ਪੈ ਗਿਆ। ਉਹ ਆਪਣਾ ਸਿਰ ਫੜ ਕੇ ਬਹਿ ਗਿਆ ਵੀ ਕਿ ਹੁਣ ਕੀ ਹੋ ਸਕਦਾ ਹੈ। ਜੇਕਰ ਰਾਗਣੀ ਪਹਿਲਾਂ ਸਭ ਕੁਝ ਦੱਸ ਦਿੰਦੀ ਤਾਂ ਉਸ ਨਾਲ ਵਿਆਹ ਕਰਨ ਲਈ ਰਾਜ਼ੀ ਹੀ ਨਾ ਹੁੰਦਾ।
ਮੈਂ ਆਪਣੇ ਮੰਮੀ-ਡੈਡੀ ਨਾਲ ਗੱਲ ਕੀਤੀ ਤਾਂ ਉਹ ਕਹਿਣ ਲੱਗੇ ਕਿ ਸਾਨੂੰ ਕੋਈ ਇਤਰਾਜ਼ ਨਹੀਂ। ਸੀਮਾ ਦਾ ਰਾਗਿਨੀ ਤੋਂ ਬਿਨਾਂ ਹੈ ਹੀ ਕੌਣ? ਰਕੇਸ਼ ਨੇ ਫਿਰ ਕੋਈ ਸਕੀਮ ਸੋਚੀ ਤੇ ਮਨ ਹੀ ਮਨ ਕੋਈ ਗੇਮ ਘੜੀ। ਉਸ ਤੋਂ ਬਾਅਦ ਰਕੇਸ਼ ਨੇ ਰਾਗਿਨੀ ਨੂੰ ਮੈਸੇਜ ਕੀਤਾ ਕਿ ਮੈਨੂੰ ਤੇਰੀ ਸ਼ਰਤ ਮਨਜ਼ੂਰ ਹੈ। ਇਹ ਤਾਂ ਹੋ ਹੀ ਨਹੀਂ ਸਕਦਾ ਕਿ ਮੈਂ ਤੇਰੀ ਗੱਲ ਮੋੜ ਦਿਆਂ। ਜਿਵੇਂ ਤੂੰ ਕਹੇਂਗੀ ਉਵੇਂ ਹੀ ਹੋਵੇਗਾ। ਰਕੇਸ਼ ਨੂੰ ਥੋੜ੍ਹੀ ਬੇਚੈਨੀ ਮਹਿਸੂਸ ਹੋਈ। ਉਸਨੇ ਆਪਣੇ ਅੰਦਰ ਜੋ ਗੇਮ ਬਣਾਈ ਸੀ, ਪਤਾ ਨਹੀਂ ਗਲਤ ਸੀ ਕਿ ਠੀਕ, ਪਰ ਫਿਰ ਰਕੇਸ਼ ਫੰਕਸ਼ਨ ਦੇ ਵਿੱਚ ਖੁਸ਼ੀ ਮਨਾਉਣ ਲੱਗ ਗਿਆ। ਇਸ ਤਰ੍ਹਾਂ ਕਰਦੇ ਕਰਾਉਂਦੇ ਵਿਆਹ ਹੋ ਗਿਆ। ਰਾਗਿਨੀ ਦੇ ਨਾਲ ਉਹਦੀ ਭੈਣ ਵੀ ਆ ਗਈ ਸੀ। ਸਾਰੇ ਜਾਣੇ ਸੀਮਾ ਨੂੰ ਵੇਖ ਕੇ ਹੈਰਾਨ ਰਹਿ ਗਏ। ਉਹ ਤਾਂ ਬਹੁਤ ਹੀ ਜ਼ਿਆਦਾ ਸੋਹਣੀ ਸੁਨੱਖੀ ਸੀ। ਇੱਕ ਵਾਰ ਤਾਂ ਸੀਮਾ ਨੂੰ ਵੇਖ ਕੇ ਰਕੇਸ਼ ਦੀ ਵੀ ਨੀਤ ਫਿੱਟ ਗਈ। ਉਹ ਸੋਚਣ ਲੱਗਿਆ, ਜੇਕਰ ਸੀਮਾ ਦਿਮਾਗ ਪੱਖੋਂ ਠੀਕ ਹੁੰਦੀ ਤਾਂ ਮੈਂ ਕਦੇ ਵੀ ਰਾਗਿਨੀ ਨਾਲ ਵਿਆਹ ਨਾ ਕਰਦਾ। ਰਾਗਿਨੀ ਇੱਕ ਮਿੰਟ ਵੀ ਪਰਾਂ ਨਹੀਂ ਹੁੰਦੀ ਸੀ ਸੀਮਾ ਨੂੰ ਛੱਡ ਕੇ ਵੀ ਮੇਰੀ ਭੈਣ ਇਕੱਲੀ ਹੈ। ਰਾਤ ਵੇਲੇ ਜਦੋਂ ਰਕੇਸ਼ ਤੇ ਰਾਗਿਨੀ ਆਪਣੇ ਕਮਰੇ ਵਿੱਚ ਸੌਣ ਲਈ ਗਏ ਤਾਂ ਰਾਗਿਨੀ ਨੇ ਆਪਣੀ ਸੱਸ ਨੂੰ ਸੀਮਾ ਦਾ ਧਿਆਨ ਰੱਖਣ ਲਈ ਕਿਹਾ। ਪਰ ਫਿਰ ਵੀ ਰਾਗਿਨੀ ਨੂੰ ਇੰਨੀ ਬੇਚੈਨੀ ਸੀ ਕਿ ਵਾਰ-ਵਾਰ ਦੇਖਦੀ ਸੀ ਕਿ ਮੇਰੀ ਭੈਣ ਕਿੱਥੇ ਹੈ, ਮੇਰੀ ਭੈਣ ਕਿਵੇਂ ਹੋਵੇਗੀ। ਰਾਗਿਨੀ ਦੇ ਕਹਿਣ 'ਤੇ ਰਕੇਸ਼ ਜਦੋਂ ਆਪਣੀ ਮਾਂ ਕੋਲ ਆਪਣੀ ਸਾਲੀ ਨੂੰ ਦੇਖਣ ਲਈ ਗਿਆ ਤਾਂ ਉਹਦੀ ਮਾਂ ਉਹਦੇ ਕੋਲ ਨਿੱਕੀਆਂ-ਨਿੱਕੀਆਂ ਗੱਲਾਂ ਕਰ ਰਹੀ ਸੀ। ਸੀਮਾ ਨੂੰ ਬੱਚਿਆਂ ਵਾਂਗ ਸਮਝਾ ਰਹੀ ਸੀ। ਸੀਮਾ ਵੀ ਹੂੰ-ਹੂੰ ਕਰਦੀ ਅੱਗੋਂ ਸੁਣ ਰਹੀ ਸੀ। ਸੀਮਾ ਰਕੇਸ਼ ਦੀ ਮਾਂ ਦੇ ਕੋਲ ਹੀ ਸੌਂ ਗਈ। ਜਦੋਂ ਸਵੇਰ ਹੋਈ ਤਾਂ ਰਕੇਸ਼ ਨੇ ਵੇਖਿਆ ਕਿ ਰਾਗਿਨੀ ਕਮਰੇ ਵਿੱਚ ਨਹੀਂ ਸੀ। ਉਸਨੇ ਬਾਥਰੂਮ ਵਿੱਚ ਵੀ ਵੇਖਿਆ, ਪਰ ਉਹ ਉੱਥੇ ਵੀ ਨਹੀਂ ਸੀ। ਰਕੇਸ਼ ਦੇ ਘਰ ਵਿੱਚ ਇੱਕ ਰਸਮ। ਵਿਆਹ ਵਾਲਾ ਮੁੰਡਾ ਤੇ ਨੂੰਹ ਸਵੇਰੇ ਇਕੱਠੇ ਕਮਰੇ ਵਿੱਚੋਂ ਬਾਹਰ ਆ ਕੇ ਸਾਰਿਆਂ ਦਾ ਆਸ਼ੀਰਵਾਦ ਲੈਂਦੇ ਸੀ। ਰਕੇਸ਼ ਹੌਲੀ ਜਿਹੀ ਕਮਰੇ ਵਿੱਚੋਂ ਬਾਹਰ ਆਇਆ ਤੇ ਰਾਗਿਨੀ ਨੂੰ ਲੱਭਣ ਲੱਗਿਆ। ਸਾਰੇ ਰਿਸ਼ਤੇਦਾਰ, ਭੈਣ-ਭਾਈ ਸੁੱਤੇ ਪਏ ਸੀ। ਰਕੇਸ਼ ਦੱਬੇ ਪੈਰੀਂ ਤੁਰਦਾ ਹੋਇਆ ਇੱਧਰ-ਉੱਧਰ ਜਾਣ ਲੱਗਾ। ਸਾਰੇ ਘਰ 'ਚ ਲੱਭਣ ਤੋਂ ਬਾਅਦ ਜਦੋਂ ਰਕੇਸ਼ ਨੇ ਸਟੋਰ ਰੂਮ ਵੇਖਿਆ ਤਾਂ ਰਾਗਿਨੀ ਉੱਥੇ ਬੈਠੀ ਸੀਮਾ ਨੂੰ ਕੁਝ ਖਵਾ ਰਹੀ ਸੀ। ਰਕੇਸ਼ ਨੇ ਰਾਗਿਨੀ ਨੂੰ ਝਿੜਕਦੇ ਹੋਏ ਕਿਹਾ, ਇਹ ਤੂੰ ਕੀ ਕਰ ਰਹੀ ਹੈ? ਤਾਂ ਸੀਮਾ ਕਹਿਣ ਲੱਗੀ, ਜੀਜਾ ਜੀ, ਦੀਦੀ ਮੈਨੂੰ ਖਾਣਾ ਖਵਾ ਰਹੀ ਹੈ। ਫਿਰ ਮੈਂ ਸਭ ਗੱਲ ਸੰਭਾਲਦੇ ਹੋਏ ਕਿਹਾ ਕਿ ਰਾਗਿਨੀ, ਮੈਂ ਤੈਨੂੰ ਇਸ ਲਈ ਕਹਿ ਰਿਹਾ ਹਾਂ ਕਿ ਜੇਕਰ ਤੈਨੂੰ ਕਿਸੇ ਨੇ ਇੱਥੇ ਵੇਖ ਲਿਆ ਤਾਂ ਸਾਰੇ ਕੀ ਸੋਚਣਗੇ। ਰਕੇਸ਼ ਨੇ ਕਿਹਾ, ਰਾਗਿਨੀ, ਤੂੰ ਨਹੀਂ ਜਾਣਦੀ, ਸਾਡੇ ਘਰ ਦੀ ਇੱਕ ਰਸਮ ਹੈ। ਸਾਨੂੰ ਦੋਨਾਂ ਨੂੰ ਕਮਰੇ ਵਿੱਚੋਂ ਇਕੱਠੇ ਬਾਹਰ ਜਾਣਾ ਪਵੇਗਾ। ਰਾਗਿਨੀ ਕਹਿਣ ਲੱਗੀ ਕਿ ਮੈਂ ਹੁਣੇ ਹੀ ਆ ਰਹੀ ਹਾਂ। ਰਾਗਿਨੀ ਰਕੇਸ਼ ਦੇ ਮਗਰ-ਮਗਰ ਆ ਗਈ ਤੇ ਨਹਾ ਕੇ ਤਿਆਰ ਹੋਣ ਲੱਗ ਗਈ। ਫਿਰ ਰਕੇਸ਼ ਤੇ ਰਾਗਿਨੀ ਦੋਵੇਂ ਕਮਰੇ ਵਿੱਚੋਂ ਬਾਹਰ ਆਏ। ਉਹਨਾਂ ਦੋਵਾਂ ਨੇ ਸਾਰਿਆਂ ਤੋਂ ਆਸ਼ੀਰਵਾਦ ਲਿਆ। ਉਸ ਦਿਨ ਸਾਰੇ ਰਿਸ਼ਤੇਦਾਰ ਆਪਣੇ-ਆਪਣੇ ਘਰਾਂ ਨੂੰ ਚਲੇ ਗਏ। ਰਕੇਸ਼ ਦੀ ਮਾਂ ਨੇ ਸੀਮਾ ਲਈ ਇੱਕ ਕਮਰਾ ਖਾਲੀ ਕਰਵਾ ਦਿੱਤਾ। ਉਸ ਕਮਰੇ ਵਿੱਚ ਸੀਮਾ ਰਹਿਣ ਲੱਗੀ। ਇਸ ਤਰ੍ਹਾਂ ਦਿਨ ਲੰਘਦੇ ਗਏ।
ਰਕੇਸ਼ ਹਰ ਰੋਜ਼ ਸੀਮਾ ਕੋਲ ਬੈਠਦਾ ਤੇ ਉਸਦਾ ਦਿਲ ਜਿੱਤਣ ਦੀ ਕੋਸ਼ਿਸ਼ ਕਰਨ ਲੱਗਿਆ। ਰਕੇਸ਼ ਦੀ ਮਾਂ ਭਾਵੇਂ ਸੀਮਾ ਨੂੰ ਕੁਝ ਨਹੀਂ ਕਹਿੰਦੀ ਸੀ, ਪਰ ਸੀਮਾ ਉਸਦੀਆਂ ਅੱਖਾਂ ਵਿੱਚ ਰੜਕਣ ਲੱਗੀ, ਕਿਉਂਕਿ ਰਕੇਸ਼ ਦੀ ਮਾਂ ਸੋਚਦੀ ਸੀ ਕਿ ਅਸੀਂ ਤਾਂ ਘਰ ਵਿੱਚ ਨੂੰਹ ਲੈ ਕੇ ਆਏ ਸੀ, ਪਰ ਰਾਗਣੀ ਤਾਂ ਸਾਰਾ ਦਿਨ ਆਪਣੀ ਭੈਣ ਵਿੱਚ ਹੀ ਵਿਅਸਤ ਰਹਿੰਦੀ ਹੈ। ਉਹ ਰਕੇਸ਼ ਨੂੰ ਕਹਿਣ ਲੱਗੀ ਕਿ ਠੀਕ ਹੈ, ਸੀਮਾ ਰਾਗਣੀ ਦੇ ਨਾਲ ਇਸ ਘਰ ਵਿੱਚ ਆ ਗਈ ਹੈ, ਪਰ ਰਾਗਣੀ ਦੀ ਇਸ ਘਰ ਪ੍ਰਤੀ ਵੀ ਕੋਈ ਜ਼ਿੰਮੇਵਾਰੀ ਹੈ, ਉਸਦਾ ਫਰਜ਼ ਬਣਦਾ ਹੈ ਕਿ ਸਾਡਾ ਵੀ ਖਿਆਲ ਰੱਖੇ। ਰਕੇਸ਼ ਨੇ ਆਪਣੀ ਮਾਂ ਦੇ ਕਹਿਣ ਤੋਂ ਬਾਅਦ ਸੋਚਿਆ ਕਿ ਹੁਣ ਟਾਈਮ ਆ ਗਿਆ ਹੈ ਆਪਣੀ ਗੇਮ ਖੇਡਣ ਦਾ। ਇੱਕ ਦਿਨ ਰਕੇਸ਼ ਦਾ ਛੋਟਾ ਭਰਾ ਤੇ ਮਾਤਾ-ਪਿਤਾ ਕਿਸੇ ਰਿਸ਼ਤੇਦਾਰੀ ਵਿੱਚ ਗਏ ਹੋਏ ਸੀ। ਰਾਗਣੀ ਘਰ ਦੇ ਕੰਮਾਂ ਵਿੱਚ ਲੱਗੀ ਹੋਈ ਸੀ। ਰਕੇਸ਼ ਆਪਣੀ ਸਾਲੀ ਸੀਮਾ ਕੋਲ ਆਇਆ ਤੇ ਉਸ ਨੂੰ ਕਹਿਣ ਲੱਗਿਆ ਕਿ ਚੱਲ ਸੀਮਾ, ਆਪਾਂ ਪਾਰਕ ਵਿੱਚ ਜਾ ਕੇ ਆਈਏ। ਸੀਮਾ ਕਹਿਣ ਲੱਗੀ ਕਿ ਮੈਂ ਤੁਹਾਡੇ ਨਾਲ ਪਾਰਕ ਵਿੱਚ ਤਾਂ ਚਲੀ ਜਾਵਾਂਗੀ, ਪਰ ਪਹਿਲਾਂ ਦੀਦੀ ਨੂੰ ਦੱਸ ਆਵਾਂ। ਜਿਸ ਦਿਨ ਮੈਂ ਤੁਹਾਡੇ ਭਰਾ ਨਾਲ ਬਾਹਰ ਚਲੀ ਗਈ ਸੀ, ਉਸ ਦਿਨ ਦੀਦੀ ਮੇਰੇ ਉੱਪਰ ਗੁੱਸਾ ਕਰ ਰਹੇ ਸੀ। ਦੀਦੀ ਨੇ ਮੈਨੂੰ ਕਿਹਾ ਸੀ ਕਿ ਇਕੱਲੀ ਬਾਹਰ ਨਾ ਜਾਇਆ ਕਰ। ਰਕੇਸ਼ ਕਹਿਣ ਲੱਗਿਆ ਕਿ ਸੀਮਾ, ਮੇਰੇ ਨਾਲ ਜਾਣ ਲਈ ਤੇਰੀ ਦੀਦੀ ਤੈਨੂੰ ਕੁਝ ਨਹੀਂ ਕਹੇਗੀ, ਆਪਾਂ ਜਲਦੀ ਹੀ ਵਾਪਸ ਆ ਜਾਵਾਂਗੇ। ਸੀਮਾ ਵੀ ਰਕੇਸ਼ ਦੀਆਂ ਗੱਲਾਂ ਵਿੱਚ ਆ ਗਈ। ਰਕੇਸ਼ ਨੇ ਸੀਮਾ ਨੂੰ ਮੋਟਰਸਾਈਕਲ 'ਤੇ ਬਿਠਾਇਆ ਤੇ ਤੁਰ ਪਿਆ। ਕੁਝ ਟਾਈਮ ਪਾਰਕ ਵਿੱਚ ਘੁਮਾਉਣ ਤੋਂ ਬਾਅਦ ਰਕੇਸ਼ ਸੀਮਾ ਨੂੰ ਬਹੁਤ ਦੂਰ ਲੈ ਗਿਆ। ਉਹਨਾਂ ਨੂੰ ਘਰੋਂ ਗਿਆਂ ਦੋ-ਤਿੰਨ ਘੰਟੇ ਹੋ ਗਏ ਸੀ, ਪਰੰਤੂ ਰਾਗਣੀ ਇਸ ਗੱਲ ਤੋਂ ਬਿਲਕੁਲ ਬੇਖ਼ਬਰ ਸੀ ਕਿ ਸੀਮਾ ਆਪਣੇ ਕਮਰੇ ਵਿੱਚ ਨਹੀਂ ਹੈ। ਰਾਗਣੀ ਨੇ ਰਕੇਸ਼ ਨੂੰ ਫੋਨ ਕੀਤਾ ਕਿ ਮੈਂ ਕੁਝ ਕੱਪੜੇ ਤੇ ਸਮਾਨ ਲੈਣ ਲਈ ਬਾਜ਼ਾਰ ਜਾਣਾ ਹੈ, ਤੁਸੀਂ ਘਰ ਆ ਜਾਓ। ਰਕੇਸ਼ ਕਹਿਣ ਲੱਗਿਆ ਕਿ ਅੱਜ ਮੈਨੂੰ ਜ਼ਿਆਦਾ ਕੰਮ ਹੈ, ਇਸ ਲਈ ਆਪਾਂ ਬਾਜ਼ਾਰ ਕੱਲ੍ਹ ਨੂੰ ਜਾਵਾਂਗੇ। ਰਾਗਣੀ ਦਾ ਫੋਨ ਕੱਟਣ ਤੋਂ ਬਾਅਦ ਰਕੇਸ਼ ਨੇ ਆਪਣਾ ਫੋਨ ਸਵਿੱਚ ਆਫ ਕਰ ਲਿਆ। ਉਹ ਨਹੀਂ ਚਾਹੁੰਦਾ ਸੀ ਕਿ ਰਾਗਣੀ ਉਸਨੂੰ ਵਾਰ-ਵਾਰ ਫੋਨ 'ਤੇ ਡਿਸਟਰਬ ਕਰੇ। ਰਕੇਸ਼ ਸੀਮਾ ਨੂੰ ਲੈ ਕੇ ਉਸ ਥਾਂ 'ਤੇ ਚਲਾ ਗਿਆ ਜਿੱਥੇ ਜਾਣ ਤੋਂ ਪਹਿਲਾਂ ਇੱਕ ਆਮ ਇਨਸਾਨ ਸੌ ਵਾਰੀ ਸੋਚਦਾ। ਉਹ ਸੀਮਾ ਨੂੰ ਇੱਕ ਕੋਠੇ 'ਤੇ ਲੈ ਗਿਆ। ਉੱਥੇ ਇੱਕ ਔਰਤ ਬੈਠੀ ਸੀ, ਜਿਸ ਨੇ ਬਹੁਤ ਮੇਕਅਪ ਕੀਤਾ ਹੋਇਆ ਸੀ ਤੇ ਬਹੁਤ ਹੀ ਸੋਹਣੇ ਕੱਪੜੇ ਪਾਏ ਹੋਏ ਸੀ। ਉਸ ਨੇ ਸੀਮਾ ਨੂੰ ਸਿਰ ਤੋਂ ਲੈ ਕੇ ਪੈਰਾਂ ਤੱਕ ਦੇਖਿਆ। ਸੀਮਾ ਉਸ ਨੂੰ ਵੇਖ ਕੇ ਘਬਰਾ ਗਈ। ਉਹ ਬੱਚਿਆਂ ਵਾਂਗ ਭੱਜਦੀ ਹੋਈ ਆ ਕੇ ਰਕੇਸ਼ ਦੀ ਬੁੱਕਲ ਵਿੱਚ ਵੜ ਗਈ। ਰਕੇਸ਼ ਨੇ ਉਸ ਔਰਤ ਨਾਲ ਸੌਦਾ ਕੀਤਾ ਤੇ ਸੀਮਾ ਦਾ ਪੰਜ ਲੱਖ ਰੁਪਈਆ ਮੰਗਿਆ। ਉਸ ਔਰਤ ਨੇ ਸੀਮਾ ਨੂੰ ਚੰਗੀ ਤਰ੍ਹਾਂ ਵੇਖਿਆ ਅਤੇ ਕਹਿਣ ਲੱਗੀ ਕਿ ਦਿਮਾਗ ਪੱਖੋਂ ਕਮਜ਼ੋਰ ਲੱਗਦੀ ਹੈ, ਇਹ ਬੱਚਿਆਂ ਵਾਂਗ ਵਿਵਹਾਰ ਕਿਉਂ ਕਰ ਰਹੀ ਹੈ? ਰਕੇਸ਼ ਨੇ ਦੱਸਿਆ ਕਿ ਇਸ ਦਾ ਥੋੜ੍ਹਾ ਦਿਮਾਗ ਘੱਟ ਹੈ। ਉਹ ਔਰਤ ਕਹਿਣ ਲੱਗੀ, ਮੈਂ ਤੈਨੂੰ ਪੰਜ ਲੱਖ ਰੁਪਏ ਨਹੀਂ ਦੇਵਾਂਗੀ, ਮੈਂ ਸਿਰਫ਼ ਦੋ ਲੱਖ ਰੁਪਏ ਦੇਵਾਂਗੀ, ਉਹ ਵੀ ਇੱਕ ਲੱਖ ਅੱਜ ਤੇ ਇੱਕ ਲੱਖ ਦੋ ਮਹੀਨੇ ਬਾਅਦ ਆ ਕੇ ਲੈ ਜਾਣਾ, ਜੇਕਰ ਇਹ ਕੁੜੀ ਸਾਡੇ ਕੰਮ ਦੀ ਹੋਈ ਤਾਂ, ਨਹੀਂ ਤਾਂ ਬਾਕੀ ਦਾ ਲੱਖ ਰੁਪਈਆ ਤੈਨੂੰ ਨਹੀਂ ਮਿਲੇਗਾ।
ਰਕੇਸ਼ ਨੇ ਸੋਚਿਆ ਕਿ ਫਰੀ ਦਾ ਤਾਂ ਇੱਕ ਲੱਖ ਰੁਪਈਆ ਵੀ ਬਹੁਤ ਹੈ। ਉਸ ਔਰਤ ਨੇ ਕਿਹਾ, ਠੀਕ ਹੈ, ਤੂੰ ਚਲਿਆ ਜਾ ਤੇ ਕੁੜੀ ਨੂੰ ਇੱਥੇ ਛੱਡ ਜਾ। ਰਕੇਸ਼ ਨੇ ਸੀਮਾ ਨੂੰ ਉੱਥੇ ਛੱਡਿਆ ਤੇ ਆਪ ਵਾਪਸ ਆ ਗਿਆ। ਸੀਮਾ ਰੋਣ ਲੱਗੀ, ਪਰ ਉਸ ਔਰਤ ਨੇ ਸੀਮਾ ਨੂੰ ਗੱਲੀਂ ਲਾ ਲਿਆ। ਰਕੇਸ਼ ਰਸਤੇ ਵਿੱਚ ਆਉਂਦਾ ਹੋਇਆ ਸੋਚ ਰਿਹਾ ਸੀ ਕਿ ਹੁਣ ਰਾਗਣੀ ਮੇਰੇ ਅਤੇ ਮੇਰੇ ਪਰਿਵਾਰ ਉੱਪਰ ਧਿਆਨ ਦੇਵੇਗੀ। ਰਕੇਸ਼ ਸੋਚ ਰਿਹਾ ਸੀ ਕਿ ਮੈਂ ਸਹੀ ਕੀਤਾ ਹੈ, ਕਿਉਂਕਿ ਰਾਗਣੀ ਨੇ ਵੀ ਵਿਆਹ ਤੋਂ ਇੱਕ ਦਿਨ ਪਹਿਲਾਂ ਹੀ ਦੱਸਿਆ ਸੀ ਕਿ ਉਹ ਆਪਣੀ ਭੈਣ ਨੂੰ ਨਾਲ ਲੈ ਕੇ ਆਵੇਗੀ। ਰਕੇਸ਼ ਨੇ ਉਹ ਪੈਸੇ ਬੈਂਕ ਵਿੱਚ ਜਮ੍ਹਾਂ ਕਰਵਾਏ ਅਤੇ ਘਰ ਆ ਗਿਆ। ਰਕੇਸ਼ ਨੇ ਆਪਣੀ ਘਰਵਾਲੀ ਤੋਂ ਬਦਲਾ ਲੈਣ ਲਈ ਉਸ ਕੁੜੀ ਦੀ ਜ਼ਿੰਦਗੀ ਦਾਅ 'ਤੇ ਲਾ ਦਿੱਤੀ, ਜਿਸ ਦਾ ਦਿਮਾਗ ਬਿਲਕੁਲ ਬੱਚਿਆਂ ਵਰਗਾ ਸੀ। ਸੀਮਾ ਨਿਆਣੀ ਤੇ ਬੇਕਸੂਰ ਸੀ। ਜਦੋਂ ਰਕੇਸ਼ ਘਰ ਪਹੁੰਚਿਆ ਤਾਂ ਰਾਗਣੀ ਰੋ ਰਹੀ ਸੀ। ਉਹ ਕਹਿਣ ਲੱਗੀ ਕਿ ਰਕੇਸ਼, ਸੀਮਾ ਪਤਾ ਨਹੀਂ ਕਿੱਥੇ ਚਲੀ ਗਈ ਹੈ। ਰਕੇਸ਼ ਦੇ ਮੰਮੀ-ਡੈਡੀ ਅਤੇ ਛੋਟਾ ਭਰਾ ਵੀ ਘਰ ਆ ਗਏ ਸੀ। ਉਹ ਤਿੰਨੇ ਜਾਣੇ ਸੀਮਾ ਨੂੰ ਵੱਖ-ਵੱਖ ਥਾਵਾਂ 'ਤੇ ਲੱਭਣ ਲੱਗੇ। ਰਾਗਣੀ ਨੇ ਆਪਣੇ ਤਾਏ ਨੂੰ ਫੋਨ ਕੀਤਾ ਤੇ ਸੀਮਾ ਦੇ ਗੁੰਮ ਹੋ ਜਾਣ ਦੀ ਗੱਲ ਦੱਸੀ। ਉਹਨਾਂ ਨੇ ਸੀਮਾ ਨੂੰ ਹਰ ਥਾਂ ਲੱਭਿਆ, ਪਰ ਜਦੋਂ ਉਹ ਨਾ ਲੱਭੀ ਤਾਂ ਉਸ ਦੇ ਸੱਸ-ਸਹੁਰਾ ਕਹਿਣ ਲੱਗੇ ਕਿ ਆਪਾਂ ਪੁਲਿਸ ਵਿੱਚ ਸੀਮਾ ਦੇ ਗੁੰਮ ਹੋ ਜਾਣ ਦੀ ਰਿਪੋਰਟ ਲਿਖਾ ਦਿੰਦੇ ਹਾਂ। ਰਕੇਸ਼ ਕਹਿਣ ਲੱਗਿਆ ਕਿ ਨਹੀਂ, ਇਸ ਗੱਲ ਵਿੱਚ ਮੇਰੀ ਬਹੁਤ ਬੇਇੱਜ਼ਤੀ ਹੋਵੇਗੀ। ਲੋਕ ਕਹਿਣਗੇ ਕਿ ਰਕੇਸ਼ ਦੀ ਸਾਲੀ ਘਰੋਂ ਭੱਜ ਗਈ ਹੈ। ਸਾਰਾ ਟੱਬਰ ਰਿਪੋਰਟ ਲਿਖਾਉਣ ਦੇ ਹੱਕ ਵਿੱਚ ਸੀ, ਪਰ ਰਕੇਸ਼ ਵਾਰ-ਵਾਰ ਮਨ੍ਹਾ ਕਰ ਰਿਹਾ ਸੀ। ਰਕੇਸ਼ ਨਹੀਂ ਚਾਹੁੰਦਾ ਸੀ ਕਿ ਉਸ ਦੀ ਪੋਲ ਖੁੱਲ੍ਹ ਜਾਵੇ। ਇੱਕ ਤੋਂ ਬਾਅਦ ਇੱਕ ਦਿਨ ਲੰਘਦੇ ਗਏ। ਰਾਗਣੀ ਦਾ ਰੋ-ਰੋ ਬੁਰਾ ਹਾਲ ਸੀ। ਉਹ ਡਿਪਰੈਸ਼ਨ ਵਿੱਚ ਚਲੀ ਗਈ, ਬੁਖਾਰ ਚੜ੍ਹਨ ਲੱਗ ਗਿਆ। ਰਕੇਸ਼ ਦੇ ਮਾਤਾ-ਪਿਤਾ ਤੇ ਛੋਟਾ ਭਰਾ ਸੀਮਾ ਦੇ ਗੁੰਮ ਹੋ ਜਾਣ ਤੋਂ ਦੁਖੀ ਸੀ, ਪਰੰਤੂ ਰਕੇਸ਼ ਆਪਣੇ ਆਪ ਵਿੱਚ ਮਸਤ ਸੀ। ਉਹ ਡਿਊਟੀ ਜਾਂਦਾ ਤੇ ਘਰ ਆ ਕੇ ਖਾਣਾ ਖਾ ਕੇ ਬੇਫ਼ਿਕਰ ਹੋ ਕੇ ਸੌਂ ਜਾਂਦਾ। ਉੱਪਰੋਂ-ਉੱਪਰੋਂ ਤਾਂ ਉਹ ਆਪਣੇ ਆਪ ਨੂੰ ਦੁਖੀ ਦਿਖਾਉਣ ਦੀ ਕੋਸ਼ਿਸ਼ ਕਰਦਾ, ਪਰ ਮਨ ਹੀ ਮਨ ਬਹੁਤ ਖੁਸ਼ ਸੀ। ਰਕੇਸ਼ ਦੀ ਘਰਵਾਲੀ ਨੂੰ ਰਕੇਸ਼ 'ਤੇ ਸ਼ੱਕ ਹੋਇਆ ਵੀ ਇਹ ਇਕੱਲਾ ਬੰਦਾ ਹੈ ਜਿਹੜਾ ਰਿਪੋਰਟ ਨਹੀਂ ਲਿਖਾਉਣ ਦਿੰਦਾ, ਬਾਕੀ ਸਾਰੇ ਰਿਪੋਰਟ ਲਿਖਾਉਣ ਦੇ ਹੱਕ ਵਿੱਚ ਨੇ। ਰਾਗਣੀ ਨੇ ਆਪਣੇ ਤਾਏ ਨੂੰ ਫੋਨ ਕੀਤਾ। ਰਾਗਣੀ ਦਾ ਤਾਇਆ ਵੀ ਕਹਿਣ ਲੱਗਿਆ ਕਿ ਸਾਨੂੰ ਰਿਪੋਰਟ ਲਿਖਾ ਦੇਣੀ ਚਾਹੀਦੀ ਹੈ। ਰਕੇਸ਼ ਆਪਣੀ ਘਰਵਾਲੀ ਦੇ ਤਾਏ ਨੂੰ ਕਹਿਣ ਲੱਗਿਆ ਕਿ ਜੇਕਰ ਤੁਸੀਂ ਮੇਰੀ ਬੇਇੱਜ਼ਤੀ ਕਰਾਉਣੀ ਹੀ ਹੈ ਤਾਂ ਫਿਰ ਤੁਹਾਡੀ ਮਰਜ਼ੀ ਹੈ, ਪਰ ਮੈਂ ਨਹੀਂ ਚਾਹੁੰਦਾ ਕਿ ਮੇਰੇ ਪਿੰਡ ਵਿੱਚ ਮੇਰੀ ਬੇਇੱਜ਼ਤੀ ਹੋਵੇ। ਕਰਦੇ-ਕਰਦੇ ਮਹੀਨਾ ਲੰਘ ਗਿਆ। ਰਾਗਣੀ ਬਹੁਤ ਚਿੰਤਾ ਵਿੱਚ ਸੀ। ਰਕੇਸ਼ ਦੇ ਮਾਤਾ-ਪਿਤਾ ਵੀ ਰਾਗਣੀ ਨੂੰ ਦੁਖੀ ਵੇਖ ਕੇ ਬਹੁਤ ਦੁਖੀ ਹੁੰਦੇ। ਉਹ ਹਰ ਰੋਜ਼ ਸੀਮਾ ਦੀ ਭਾਲ ਕਰਦੇ ਰਹਿੰਦੇ। ਰਾਗਣੀ ਨੇ ਆਪਣਾ ਸ਼ੱਕ ਕੱਢਣ ਲਈ ਇੱਕ ਦਿਨ ਸੁੱਤੇ ਪਏ ਰਕੇਸ਼ ਦਾ ਫੋਨ ਚੁੱਕਿਆ ਅਤੇ ਚੈੱਕ ਕਰਨ ਲੱਗੀ। ਜਦੋਂ ਉਸਨੇ ਰਕੇਸ਼ ਦਾ ਫੋਨ ਦੇਖਿਆ ਤਾਂ ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਰਕੇਸ਼ ਬੇਫ਼ਿਕਰੀ ਵਿੱਚ ਸੌਂ ਰਿਹਾ ਸੀ। ਰਾਗਣੀ ਨੇ ਦੇਖਿਆ ਕਿ ਇਸ ਬੰਦੇ ਨੂੰ ਤਾਂ ਕੋਈ ਫਰਕ ਹੀ ਨਹੀਂ ਪੈਂਦਾ, ਜੇ ਰਿਪੋਰਟ ਦਾ ਨਾਂ ਲੈਂਦੇ ਹਾਂ ਤਾਂ ਲੜਨ ਲੱਗ ਜਾਂਦੇ ਐ। ਇਸ ਤਰ੍ਹਾਂ ਮੇਰੀ ਭੈਣ ਕਿਵੇਂ ਮਿਲੂਗੀ? ਰਾਕੇਸ਼ ਦਾ ਇਹ ਰੂਪ ਤਾਂ ਮੈਂ ਪਹਿਲਾਂ ਕਦੇ ਨਹੀਂ ਵੇਖਿਆ। ਫੋਨ ਵੇਖਣ ਤੋਂ ਬਾਅਦ ਰਾਗਣੀ ਦਾ ਸ਼ੱਕ ਯਕੀਨ ਵਿੱਚ ਬਦਲ ਗਿਆ, ਕਿਉਂਕਿ ਉਸਨੇ ਦੋਸਤ ਨਾਲ ਗੱਲ ਕੀਤੀ ਸੀ ਕਿ ਮੈਂ ਆਹ ਕੰਮ ਕਰੂੰਗਾ। ਜਿਵੇਂ ਕਹਿੰਦੇ ਨੇ, ਇੱਕ ਚੋਰ ਵੀਹ ਸਾਲ ਚੋਰੀ ਕਰੀ ਗਿਆ ਇਕੱਲਾ। ਸੱਤ ਫੁੱਟ ਦਾ ਬੰਦਾ ਸੀ, ਕਿਸੇ ਦੇ ਘਰ ਚੋਰੀ ਕਰਨ ਗਿਆ ਉਹ ਹਰਿਆਣੇ 'ਚ, ਤਾਂ ਉਹਦੇ ਤੋਂ ਕੰਧ ਨਹੀਂ ਟੱਪੀ ਗਈ ਉਸ ਵਾਰੀ। ਭਾਵੇਂ ਉਹ ਲੋਕਾਂ ਦੀਆਂ ਵੱਡੀਆਂ-ਵੱਡੀਆਂ ਕੰਧਾਂ ਟੱਪਦਾ ਸੀ। ਉਹ ਪਿੰਡੇ 'ਤੇ ਗਰੀਸ ਲਾ ਕੇ ਰੱਖਦਾ ਸੀ। ਉਹਦੇ ਕੋਲੋਂ ਘੱਟੋ-ਘੱਟ ਪੱਚੀ-ਤੀਹ ਕਿੱਲੋ ਸੋਨਾ ਸੀ। ਉਹ ਮਿਲਿਆ ਤਾਂ ਉਹ ਕਹਿੰਦਾ, ਮੈਂ ਇਕੱਲਾ ਸੀ, ਮੇਰੇ ਨਾਲ ਹੋਰ ਕੋਈ ਚੋਰ ਨਹੀਂ ਸੀ, ਕਿਸੇ ਨਾਲ ਮੇਰਾ ਸੀਰ ਸਾਂਝ ਨਹੀਂ। ਜੇਕਰ ਸੀਰ ਸਾਂਝ ਹੁੰਦਾ ਤਾਂ ਕਹਿੰਦਾ ਮੈਂ ਕਦੋਂ ਦਾ ਫਸਿਆ ਹੁੰਦਾ। ਇਸ ਤਰ੍ਹਾਂ ਰਾਕੇਸ਼ ਵੀ ਆਪਣੇ ਦੋਸਤ ਨਾਲ ਕੀਤੀ ਗੱਲ ਕਰਕੇ ਫੜਿਆ ਗਿਆ। ਪਰ ਰਾਗਣੀ ਨੇ ਰਾਕੇਸ਼ ਨੂੰ ਕੁਝ ਵੀ ਪਤਾ ਨਾ ਲੱਗਣ ਦਿੱਤਾ। ਇੱਕ ਮਹੀਨੇ ਬਾਅਦ ਰਾਕੇਸ਼ ਨੂੰ ਫੋਨ ਆਇਆ ਕੋਠੇ ਤੋਂ। ਕੋਠੇ ਵਾਲਿਆਂ ਨੇ ਇਹ ਕਿਹਾ ਕਿ ਅਸੀਂ ਕੋਠੇ ਤੋਂ ਬੋਲਦੇ ਆਂ, ਤਾਰਾ ਬਾਈ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਹੈ। ਜਦੋਂ ਰਾਕੇਸ਼ ਤਾਰਾ ਬਾਈ ਨਾਲ ਗੱਲ ਕਰਨ ਲੱਗਿਆ ਤਾਂ ਉਹ ਕਹਿਣ ਲੱਗੀ ਕਿ ਆਪਣੇ ਬਾਕੀ ਰਹਿੰਦੇ ਇੱਕ ਲੱਖ ਰੁਪਏ ਆ ਕੇ ਲੈ ਜਾ। ਪਹਿਲਾਂ ਤਾਂ ਉਸਨੂੰ ਲੱਗਿਆ ਸੀ ਕਿ ਸ਼ਾਇਦ ਤਾਰਾ ਬਾਈ ਉਸਨੂੰ ਕਹੇਗੀ ਕਿ ਤੂੰ ਆਪਣੀ ਸਾਲੀ ਨੂੰ ਆ ਕੇ ਵਾਪਸ ਲੈ ਜਾ। ਉਹ ਸੋਚਣ ਲੱਗਿਆ ਸੀ ਕਿ ਹੁਣ ਮੈਂ ਉਸਨੂੰ ਘਰ ਨਹੀਂ ਲੈ ਕੇ ਆਵਾਂਗਾ, ਭਾਵੇਂ ਮੈਨੂੰ ਰਸਤੇ ਵਿੱਚ ਮਾਰਨੀ ਹੀ ਕਿਉਂ ਨਾ ਪਵੇ। ਪਰ ਪੈਸਿਆਂ ਦੀ ਗੱਲ ਸੁਣ ਕੇ ਉਹ ਬਹੁਤ ਖੁਸ਼ ਹੋਇਆ। ਉਹ ਸਾਰੇ ਕੰਮ ਛੱਡ ਕੇ ਉਸ ਕੋਠੇ 'ਤੇ ਚਲਾ ਗਿਆ। ਜਦੋਂ ਉਹ ਅੰਦਰ ਦਾਖਲ ਹੋਇਆ ਤਾਂ ਉੱਥੋਂ ਦਾ ਮਾਹੌਲ ਵੇਖ ਕੇ ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਅੰਦਰ ਰਾਕੇਸ਼ ਦੇ ਮਾਤਾ-ਪਿਤਾ, ਘਰਵਾਲੀ ਅਤੇ ਉਸਦਾ ਤਾਇਆ ਬੈਠੇ ਸੀ। ਉਸਨੂੰ ਵੇਖ ਕੇ ਰਾਕੇਸ਼ ਦਾ ਚਿਹਰਾ ਪੀਲਾ ਪੈ ਗਿਆ। ਰਾਕੇਸ਼ ਦੇ ਪਿਤਾ ਨੇ ਇੱਕ ਜ਼ੋਰਦਾਰ ਥੱਪੜ ਉਹਦੇ ਮੂੰਹ 'ਤੇ ਮਾਰਿਆ ਅਤੇ ਕਹਿਣ ਲੱਗੇ ਕਿ ਮੈਂ ਇਹ ਸੋਚ ਵੀ ਨਹੀਂ ਸਕਦਾ ਸੀ ਕਿ ਤੂੰ ਇੰਨਾ ਗਿਰ ਜਾਵੇਂਗਾ। ਰਾਗਣੀ ਵੀ ਰਾਕੇਸ਼ ਨੂੰ ਬੁਰਾ ਭਲਾ ਕਹਿਣ ਲੱਗੀ। ਉੱਥੇ ਉਹਨਾਂ ਨੇ ਪਹਿਲਾਂ ਹੀ ਪੁਲਿਸ ਬੁਲਾਈ ਹੋਈ ਸੀ। ਉਹਨਾਂ ਨੇ ਪੂਰੀ ਤਿਆਰੀ ਨਾਲ ਹੀ ਰਾਕੇਸ਼ ਨੂੰ ਉੱਥੇ ਬੁਲਾਇਆ ਸੀ। ਰਾਕੇਸ਼ ਇਹ ਸਭ ਦੇਖ ਕੇ ਹੈਰਾਨ ਸੀ ਕਿ ਇਹਨਾਂ ਨੂੰ ਇਹ ਸਭ ਕਿਵੇਂ ਪਤਾ ਲੱਗਿਆ। ਤਾਂ ਰਾਕੇਸ਼ ਦੇ ਘਰਵਾਲੀ ਨੇ ਦੱਸਿਆ ਕਿ ਮੈਂ ਤੁਹਾਡੇ ਫੋਨ ਵਿੱਚ ਸਭ ਕੁਝ ਵੇਖ ਲਿਆ ਸੀ। ਕੋਠੇ ਵਾਲਿਆਂ ਨੇ ਮੇਰੇ ਮਾਤਾ-ਪਿਤਾ ਤੇ ਘਰਵਾਲੀ ਦੇ ਕਹਿਣ 'ਤੇ ਮੈਨੂੰ ਫੋਨ ਕੀਤਾ ਸੀ। ਪੁਲਿਸ ਰਾਕੇਸ਼ ਨੂੰ ਫੜ ਕੇ ਲੈ ਗਈ। ਜਾ ਕੇ ਕੁੱਟਮਾਰ ਕੀਤੀ ਤਾਂ ਰਾਕੇਸ਼ ਸਭ ਕੁਝ ਮੰਨ ਗਿਆ। ਰਾਕੇਸ਼ ਨੇ ਆਪਣੇ ਮੂੰਹੋਂ ਆਪ ਜ਼ੁਲਮ ਕਬੂਲ ਕਰ ਲਿਆ, ਇਸ ਲਈ ਉਸਨੂੰ ਦਸ ਸਾਲ ਦੀ ਸਜ਼ਾ ਹੋ ਗਈ। ਉਸ ਦੇ ਘਰਵਾਲੀ ਆਪਣੀ ਭੈਣ ਨੂੰ ਲੈ ਕੇ ਤਾਏ ਕੋਲ ਚਲੀ ਗਈ। ਰਾਕੇਸ਼ ਦੇ ਮਾਤਾ-ਪਿਤਾ ਨੇ ਉਸਨੂੰ ਬੇਦਖਲ ਕਰਤਾ ਕਿ ਤੂੰ ਸਾਡਾ ਪੁੱਤ ਨਹੀਂ ਹੋ ਸਕਦਾ, ਅਸੀਂ ਕਦੇ ਸੋਚਿਆ ਵੀ ਨਹੀਂ ਸੀ ਕਿ ਸਾਡਾ ਪੁੱਤ ਇਹੋ ਜਿਹਾ ਹੋਵੇਗਾ। ਹੁਣ ਰਾਕੇਸ਼ ਜੇਲ੍ਹ ਵਿੱਚ ਬੈਠਾ ਇਹ ਸੋਚਦਾ ਕਿ ਮੈਂ ਕੀ ਕਰਿਆ, ਕੀ ਖੱਟਿਆ, ਕੀ ਖਾਧਾ, ਇਹ ਮੇਰੇ ਨਾਲ ਕੀ ਬਣ ਗਈ। ਇਸ ਕਹਾਣੀ ਨੂੰ ਸੁਣਾਉਣ ਦਾ ਇਹੀ ਮਕਸਦ ਸੀ ਕਿ ਸਾਨੂੰ ਕਿਸੇ ਨਾਲ ਮਾੜਾ ਨਹੀਂ ਕਰਨਾ ਚਾਹੀਦਾ। ਸਾਰੀ ਕਹਾਣੀ ਸੁਣਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।